ਜਿਸ ਤਰ੍ਹਾਂ ਕਿ ਤੁਸੀਂ ਸਾਰੇ ਦੇਖ ਸਕਦੇ ਹੋ ਕਿ ਅਸੀਂ ਹਲਕਾ ਭੋਆ ਦੇ ਕਥਲੋਰ ਪੁਲ ਦੇ ਵਿੱਚ ਆ ਕੇ ਖੜੇ ਆ ਔਰ ਮੈਂ ਇੱਥੋਂ ਨਿਕਲ ਰਹੀ ਸੀਗੀ ਔਰ ਮੈਨੂੰ ਇੱਥੋਂ ਖਬਰ ਮਿਲੀ ਕਿ ਇੱਥੇ ਤੜਾ ਤੜ ਇਲੀਗਲ ਮਾਈਨਿੰਗ ਜਿਹੜੀ ਆ, ਉਹ ਇੱਥੇ ਭੋਆ ਹਲਕੇ ਦੇ ਵਿੱਚ ਕਥਲੋਰ ਪੁਲ ਦੇ ਲਾਗੇ ਕੀਤੀ ਜਾ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਪਿੱਛੇ, ਮੈਂ ਕਹਾਂਗੀ ਕੈਮਰਾਮੈਨ ਨੂੰ ਪਲੀਜ਼ ਇਹ ਦਿਖਾਓ, ਇਹ ਜਿਹੜੀਆਂ ਮਸ਼ੀਨਾਂ ਲੱਗੀਆਂ ਹੋਈਆਂ ਇੱਥੇ, ਇਸ ਅੱਗੇ ਆ ਕੇ ਥੋੜਾ ਦਿਖਾਓ। ਇਹ ਮਸ਼ੀਨਾਂ, ਇਹ ਕ੍ਰੈਸ਼ਰ ਵਾਲੇ ਆਪਣੀਆਂ ਗੱਡੀਆਂ ਭਰ ਭਰ ਕੇ ਕ੍ਰੈਸ਼ਰ ਤੇ ਲੈ ਕੇ ਜਾ ਰਹੇ ਔਰ ਜਿਹੜੀਆਂ ਉਹ ਪਿੱਛੇ ਪੋਕਲੈਨ ਮਸ਼ੀਨਾਂ ਲੱਗੀਆਂ, ਇਹ ਅਲਾਉਡ ਹੀ ਨਹੀਂ ਹੈ। ਤੁਸੀਂ ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾਓ, ਮਾਈਨਿੰਗ ਹੋ ਰਹੀ ਹੈ ਔਰ ਪਾਣੀ ਜਿਹੜਾ ਹੈ ਬਾਹਰ ਆ ਚੁੱਕਿਆ ਹੈ। ਸਾਹਮਣੇ ਦਿਖਾਓ ਜ਼ਰਾ, ਪਾਣੀ ਆ ਚੁੱਕਿਆ ਹੈ, ਮਸ਼ੀਨ ਤੜਾ ਤੜ ਚੱਲਦੀ ਜਾ ਰਹੀ ਹੈ, ਕੋਈ ਡਰ ਨਹੀਂ, ਕੋਈ ਖੌਫ ਨਹੀਂ ਹੈ। ਔਰ ਇੱਕ ਮਸ਼ੀਨ ਉਹਨਾਂ ਨੇ ਨਿਕਾਲ ਲਈ ਹੈ ਵਿੱਚੋਂ ਔਰ ਦੂਸਰੀ ਜਿਹੜੀ ਹੈ ਚੱਲ ਰਹੀ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਜਿਸ ਤਰ੍ਹਾਂ ਦੇ ਨਾਲ ਇਹ ਗੱਡੀਆਂ ਭਰ ਭਰ ਜਾ ਰਹੀਆਂ ਨੇ, ਅਸੀਂ ਇਹਨਾਂ ਨੂੰ ਕੁਐਸਚਨ ਕਰਾਂਗੇ ਕਿ ਤੁਹਾਡੇ ਕੋਲ ਕਿਹੜੀ ਪਰਮਿਸ਼ਨ, ਕਿਹੜੇ ਪ੍ਰਸ਼ਾਸਨ ਨੇ ਦਿੱਤੀ ਹੈ, ਜ਼ਿਲ੍ਹਾ ਪ੍ਰਸ਼ਾਸਨ ਨੇ, ਕਿ ਇੰਨਾ ਵੀ ਡਰ ਖੌਫ ਨਹੀਂ ਹੈ ਕਿ ਤੜਾ ਤੜ ਇੱਥੇ ਗੱਡੀਆਂ ਚੱਲ ਰਹੀਆਂ। ਔਰ ਹੁਣ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਹੈ, ਸਾਰਿਆਂ ਨੇ ਇੱਥੋਂ ਭੱਜਣਾ ਸ਼ੁਰੂ ਕਰ ਦਿੱਤਾ ਔਰ ਇੱਥੋਂ ਰੁਕ ਵੀ ਕੋਈ ਨਹੀਂ ਰਿਹਾ। ਗੱਡੀਆਂ ਦੇ ਨੰਬਰ ਨੋਟ ਕਰੋ, ਫੋਕਸ ਕਰੋ, ਇਹਨਾਂ ਦੀਆਂ ਮਸ਼ੀਨਾਂ ਦਿਖਾਈਆਂ ਜਾਣ ਸਾਰੀਆਂ। ਤੁਸੀਂ ਇਹ ਦੇਖੋ, ਇਹ ਗੱਡੀ ਭਰ ਕੇ ਕ੍ਰੈਸ਼ਰ ਵੱਲ ਜਾ ਰਹੀ ਹੈ, ਕੋਈ ਡਰ ਨਹੀਂ ਹੈ। ਔਰ ਮੈਂ ਖੁਦ ਇਹ ਵੀਡੀਓ ਬਣਾ ਕੇ ਤੁਹਾਨੂੰ ਦੱਸਾਂਗੀ ਕਿ ਆਹ ਦੇਖੋ, ਮਸ਼ੀਨਾਂ ਨੇ ਇੱਥੋਂ ਨਿਕਲਣਾ ਸ਼ੁਰੂ ਕਰ ਦਿੱਤਾ, ਇੱਥੋਂ ਜਾਣਾ ਸ਼ੁਰੂ ਕਰ ਦਿੱਤਾ। ਜਿਸ ਤਰ੍ਹਾਂ ਤੜਾ ਤੜ ਗੱਡੀਆਂ ਭਰ ਰਹੀਆਂ ਸੀਗੀਆਂ, ਕਿਸ ਤਰ੍ਹਾਂ ਦੇ ਨਾਲ ਵਾਪਸ ਜਾਣਾ ਸ਼ੁਰੂ ਕਰ ਚੁੱਕੀਆਂ ਨੇ। ਔਰ ਦੇਖੋ, ਇੱਥੇ ਹੜ੍ਹਾਂ ਦੇ ਹਾਲਾਤ ਪੰਜਾਬ 'ਚ ਕਿਉਂ ਨਹੀਂ ਬਣਨਗੇ? ਇਹ ਕਾਰਨ ਹੈ ਹੜ੍ਹਾਂ ਦੇ ਹਾਲਾਤ ਬਣਨ ਦਾ। ਪੰਜਾਬ ਦੇ ਵਿੱਚ ਇੰਨੇ ਮਾੜੇ ਹਾਲਾਤ ਹੋਏ ਪਏ ਨੇ ਔਰ ਤੁਸੀਂ ਦੇਖੋ ਕਿੰਨਾ ਪਾਣੀ ਇੱਥੇ ਕੱਢ ਕੇ ਜਾ ਚੁੱਕੇ ਨੇ। ਕੋਈ ਦੱਸੇਗਾ, ਕੋਈ ਪ੍ਰਸ਼ਾਸਨ ਨੂੰ ਕਿਆ ਪਤਾ ਨਹੀਂ ਹੈ ਕਿ ਇੱਥੇ ਕੀ ਹੋ ਰਿਹਾ? ਔਰ ਮੈਂ ਮੀਡੀਆ ਵਾਲਿਆਂ ਨੂੰ ਵੀ ਇਸੇ ਕਰਕੇ ਨਹੀਂ ਇੱਥੇ ਇਨਫੋਰਮ ਕੀਤਾ, ਕਿਉਂਕਿ ਕਈ ਸਾਰੀਆਂ ਸਾਨੂੰ, ਸਾਰੇ ਤੇ ਨਹੀਂ, ਬਟ ਮੀਡੀਆ ਦੇ ਵਿੱਚ ਵੀ ਕੁਝ ਬਲੈਕ ਸ਼ੀਪਸ ਹੁੰਦੀਆਂ ਨੇ ਜਿਹੜੀਆਂ ਪਹਿਲੇ ਇਨਫੋਰਮ ਕਰ ਦਿੰਦੀਆਂ ਨੇ ਕਿ ਇੱਥੇ ਕੀ ਕੀ ਚੱਲ ਰਿਹਾ। ਮੈਂ ਇਸ ਦੀ ਇਨਕੁਆਇਰੀ ਜ਼ਿਲ੍ਹਾ ਡੀਸੀ ਦਫ਼ਤਰ ਦੇਣ ਜਾ ਰਹੀ ਹਾਂ ਔਰ ਇਸ ਤੋਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਵੀ ਕਰਦੀ ਹਾਂ। ਔਰ ਮੈਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਾਡੇ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਵੀ ਦੱਸਣ ਜਾ ਰਹੀ ਹਾਂ ਕਿ ਇੱਥੇ ਗੱਡੀਆਂ ਦੀ ਗਿਣਤੀ ਕੀਤੀ ਜਾਵੇ, ਕਿੰਨੀਆਂ ਗੱਡੀਆਂ, ਕਿੰਨੇ ਕ੍ਰੈਸ਼ਰ ਇੱਥੇ ਜਾ ਰਹੇ ਨੇ। ਹੁਣੇ ਵੀ ਥੋੜੀ ਦੇਰ ਪਹਿਲੇ ਇੱਥੇ ਮੀਡੀਆ ਆਇਆ ਹੋਇਆ ਸੀ ਤੇ ਮੀਡੀਆ ਕਰਕੇ ਸਾਰੀ ਗੱਡੀਆਂ ਵਾਲੇ ਭੱਜ ਗਏ। ਸੋ ਬਹੁਤ ਜਲਦੀ ਇਸ ਕਾਰਵਾਈ ਦੀ ਮੰਗ ਕਰਾਂਗੇ। ਸਪੈਸ਼ਲੀ ਇਹਨਾਂ ਸਾਰੀਆਂ ਚੀਜ਼ਾਂ ਦੀ ਅਸੀਂ ਹਾਈ ਕੋਰਟ ਵਿੱਚ ਪਟੀਸ਼ਨ ਵੀ ਲਾਵਾਂਗੇ ਕਿ ਕੌਣ ਜ਼ਿੰਮੇਵਾਰ ਨੇ, ਪ੍ਰਸ਼ਾਸਨ ਦੇ ਕਿਹੜੇ ਲੋਕ ਇਨਵੋਲਵ ਨੇ ਔਰ ਕਿਹਨਾਂ ਦੀ ਸ਼ਹਿ ਦੇ ਉੱਤੇ ਅੱਜ ਇੱਥੇ ਇੰਨੀਆਂ ਪੋਕਲੈਨ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ। ਹੁਣ ਇਸ ਤਰੀਕੇ ਦੇ ਨਾਲ ਅਸੀਂ ਪਹਿਲੇ ਕਿਹਾ ਸੀਗਾ ਕਿ ਮੈਂ ਬਹੁਤ ਜਲਦ ਦੱਸਾਂਗੀ ਕਿ ਇੱਥੇ ਕਿਸ ਤਰ੍ਹਾਂ ਦਾ ਕੰਮ ਚੱਲਦਾ। ਥੋੜਾ ਲਾਗੇ ਕਰਿਓ। ਡਰਾਈਵਰ ਜਿਹੜਾ ਹੈਗਾ, ਤੁਸੀਂ ਦੇਖੋ ਕਿਸ ਤਰ੍ਹਾਂ ਗੱਡੀ ਛੱਡ ਕੇ ਭੱਜ ਚੁੱਕਿਆ ਔਰ ਪਲੀਜ਼ ਜ਼ਰਾ ਜ਼ੂਮ ਕਰਿਓ ਇਹਨੂੰ।
ਉਹ ਦੇਖੋ, ਉਧਰੋਂ ਵੀ ਨਿਕਲ ਰਹੇ।
ਕਿਸ ਤਰ੍ਹਾਂ ਦੇ ਨਾਲ ਭੱਜਦੇ ਹੋਏ ਨਜ਼ਰ ਆ ਰਹੇ ਨੇ ਔਰ ਸਾਰੇ ਦੇ ਸਾਰੇ ਗੱਡੀਆਂ ਬੰਦ ਕਰ ਚੁੱਕੇ ਨੇ। ਅਸੀਂ ਗੱਡੀਆਂ ਦੇ ਨੰਬਰ ਨੋਟ ਵੀ ਕਰ ਚੁੱਕੇ ਹਾਂ ਐਂਡ ਬਹੁਤ ਸ਼ਾਰਟਲੀ ਮੈਂ ਇਸ ਤੇ ਕਾਨੂੰਨੀ ਕਾਰਵਾਈ ਔਰ ਹਾਈ ਕੋਰਟ ਦੇ ਵਿੱਚ ਪਟੀਸ਼ਨ ਵੀ ਲਗਾਉਣ ਜਾਵਾਂਗੀ। ਬਹੁਤ ਬਹੁਤ ਧੰਨਵਾਦ ਔਰ ਉਮੀਦ ਕਰਦੀ ਹਾਂ ਇਹ ਸਾਰੀਆਂ ਚੀਜ਼ਾਂ ਲੋਕਾਂ ਤੱਕ ਪਹੁੰਚਣਗੀਆਂ ਔਰ ਇਸ ਦੇ ਉੱਤੇ ਕਾਰਵਾਈ ਦੀ ਜ਼ਰੂਰ ਮੰਗ। ਜਿਸ ਤਰ੍ਹਾਂ ਕਿ ਅੱਜ ਤੁਸੀਂ ਸਾਰਿਆਂ ਨੇ ਦੇਖਿਆ ਮੇਰੀ ਵੀਡੀਓ ਦੇ ਵਿੱਚ ਕਿ ਹਲਕਾ ਭੋਆ ਦੇ ਕਥਲੋਰ ਪੁਲ ਦੇ ਨਾਲ ਰਾਵੀ ਦਰਿਆ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਤੜਾ ਤੜ ਸਵੇਰੇ ਧੁੱਪ ਸਵੇਰੇ ਦੇ ਵਿੱਚ ਇਲੀਗਲ ਮਾਈਨਿੰਗ ਅਸੀਂ ਦੇਖੀ, ਜਿੱਥੇ ਪੋਕਲੈਨ ਦੀਆਂ ਮਸ਼ੀਨਾਂ ਔਰ ਜਿਹੜੀਆਂ ਮਸ਼ੀਨਸ ਅਲਾਉਡ ਹੀ ਨਹੀਂ ਹੈਗੀਆਂ ਇਸ ਟਾਈਮ ਤੇ ਮੌਕੇ ਤੇ ਦਰਿਆ ਦੇ ਵਿੱਚ ਇਲੀਗਲ ਮਾਈਨਿੰਗ ਕਰਨ ਵਾਸਤੇ, ਅਸੀਂ ਉਹ ਮਸ਼ੀਨਾਂ ਦੇਖੀਆਂ। ਕ੍ਰੈਸ਼ਰ ਵਾਲਿਆਂ ਨੇ ਆਪਣੀਆਂ ਗੱਡੀਆਂ ਭੇਜੀਆਂ, ਮੈਂ ਗੱਡੀਆਂ ਦੇ ਨੰਬਰ ਤੱਕ ਨੋਟ ਕੀਤੇ। ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਇਸ ਤੋਂ ਅਣਜਾਣ ਤਾਂ ਨਹੀਂ ਹੋਏਗਾ, ਪਤਾ ਤਾਂ ਜ਼ਰੂਰ ਹੋਏਗਾ ਔਰ ਇਹ ਜਾਣਨਾ ਜ਼ਰੂਰੀ ਹੈ ਕਿ ਕਿਹੜੇ ਪ੍ਰਸ਼ਾਸਨ ਦੇ ਲੋਕ ਇਸ ਵਿੱਚ ਇਨਵੋਲਵ ਨੇ, ਚਾਹੇ ਐਕਸੀਅਨ ਨੇ, ਐਸਡੀਓ ਨੇ ਜਾਂ ਜੇਈ ਨੇ ਜਾਂ ਪ੍ਰਸ਼ਾਸਨ ਨੇ। ਡਿਪਾਰਟਮੈਂਟ ਨੂੰ ਇਸ ਚੀਜ਼ ਦਾ ਜਵਾਬ ਜ਼ਰੂਰ ਦੇਣਾ ਪਏਗਾ, ਕਿਉਂਕਿ ਜਿਸ ਹਲਕੇ 'ਚ ਅਸੀਂ ਰਹਿ ਰਹੇ ਹਾਂ, ਇਸ ਹਲਕੇ ਦੇ ਵਿੱਚ ਹੜ੍ਹਾਂ ਨਾਲ ਕਈ ਸਾਰੇ ਲੋਕ ਪ੍ਰਭਾਵਿਤ ਹੋਏ ਨੇ ਔਰ ਜਿਨ੍ਹਾਂ ਦੇ ਘਰ-ਬਾਰ ਬਰਬਾਦ ਹੋ ਗਏ। ਔਰ ਇਹੀ ਇੱਕ ਵਜ੍ਹਾ ਹੈ ਕਿ ਜਿੱਥੇ ਇਲੀਗਲ ਮਾਈਨਿੰਗ ਤੜਾ ਤੜ ਹੋਣ ਦੇ ਨਾਲ ਅੱਜ ਸਾਡੇ ਪੰਜਾਬ ਦੇ ਵਿੱਚ ਇੰਨੇ ਬਦ ਤੋਂ ਬਦਤਰ ਹਾਲਾਤ ਬਣ ਗਏ, ਇਹੀ ਕਰਕੇ। ਸੋ ਮੈਂ ਚਾਹਾਂਗੀ ਕੱਲ ਮੈਂ ਡੀਸੀ ਦਫ਼ਤਰ ਜਾ ਕੇ ਇਸ ਦੇ ਉੱਪਰ ਜਲਦ ਤੋਂ ਜਲਦ ਕਾਰਵਾਈ ਦੀ ਮੰਗ ਕਰਾਂਗੀ ਔਰ ਅਗਰ ਇਸ ਤੇ ਠੱਲ ਨਹੀਂ ਪਈ ਤਾਂ ਮੇਰੀ ਲਗਾਤਾਰ ਇਸੇ ਤਰ੍ਹਾਂ ਦੇ ਨਾਲ ਰੇਡਸ ਹਲਕਾ ਭੋਆ ਦੇ ਵਿੱਚ ਹੁੰਦੀਆਂ ਰਹਿਣਗੀਆਂ, ਜਿੱਥੇ ਜਿੱਥੇ ਲੋਕ ਇਲੀਗਲ ਮਾਈਨਿੰਗ ਕਰਨ ਦੀ ਕੋਸ਼ਿਸ਼ ਕਰਨਗੇ। ਬਹੁਤ ਬਹੁਤ ਧੰਨਵਾਦ।